ਹੈਗੀ ਇਹਨੇ ਬੁੰਡ ਪੰਗੇ ਲੈਣ ਦੀ, ਤੂੰ ਵੇਖ ਲੈ, ਤੈਨੂੰ ਜਾਚ ਹੀ ਤੇ। ਆ ਲੈ ਫੜ, ਆ ਲੈ।
ਇੱਥੇ ਸਟਾਪ ਕਰਕੇ ਪਾ
ਉਹ ਫੜ ਯਾਰ, ਹੱਥ ਨਹੀਂ ਸਿਆਪਿਆਂ ਦਾ ਪਤਾ ਲੱਗਦਾ ਫੋਨਾਂ ਫਾਨਾਂ ਦੇ। ਸਿੱਧੇ ਸਿੱਧੇ ਜਿਹੇ ਬੰਦੇ ਅਸੀਂ ਪੇਂਡੂ।
ਪੰਜਾਬ ਨਹੀਂ ਆਉਣਾ।
ਹਾਂ ਹੈਂ, ਉਹਨੂੰ ਜਾ ਕੇ ਆਉਣਾ ਯਾਰ। ਕੱਟਦੇ ਯਾਰ ਸਾਲੇ ਫੋਨ ਯਾਰ, ਵਹਿਮ ਜਾਂਦਾ ਹੁੰਦਾ ਮੈਨੂੰ। ਆਪਣੇ ਵੱਲ ਵੀ ਮਾਰ ਕੈਮਰਾ ਤੇ ਸਾਡੀਆਂ ਫੋਟੋਆਂ ਮੈਂ ਖਿੱਚ ਲੈਣੀਆਂ ਆਪਾਂ। ਲੋ ਜੀ, ਸਰਦਾਰ ਗੁਰਵਿੰਦਰ ਸਿੰਘ ਭਾਜੀ ਉਸਤਾਦ ਮੇਰੇ, ਉਹਨਾਂ ਦੀ ਛੇਵੀਂ ਮਾਦੀ ਬੈਠ ਰਹੀ ਆ, ਛੇਵੀਂ ਮਾਦੀ ਬੈਠ ਰਹੀ ਆ ਜੀ। ਮੋਬਾਈਲ ਦਿਖਾਓ ਆਪਣਾ ਖੋਲ ਕੇ ਟਾਈਮ, ਆਹ ਟਾਈਮਿੰਗ ਜੇ ਕਲੀਅਰ ਕਰੋ ਭਾਜੀ। ਹਾਂਜੀ, ਆਹ ਛੇਵੀਂ ਮਾਦੀ ਬਹਿ ਰਹੀ ਜੀ ਉਹਨਾਂ ਦੀ, ਉਸਤਾਦ ਉਹਨਾਂ ਦੀ, ਛੱਤ ਕੁੱਕੜਾਂ ਵਾਲਿਆ, ਛੀਨਾ ਗਰੁੱਪ, ਉਸਤਾਦ ਗੁਰਵਿੰਦਰ ਸਿੰਘ ਭਾਜੀ।
ਤੇਰੀ ਬੜੀ
ਕੋਈ ਨਹੀਂ, ਕੋਈ ਨਹੀਂ, ਬਹਿ ਚੱਲੀ, ਬਹਿ ਚੱਲੀ, ਬਹਿ ਚੱਲੀ, ਬਹਿਣ ਲੱਗੇ, ਖੜਾ ਹੋ ਕੇ ਬਣਾ ਲਈ। ਅੱਛਾ,
ਓਕੇ ਰਿਪੋਰਟ ਬਾਈ।
ਧਿਆਨ ਨਾਲ ਮੈਂ ਤੁਹਾਨੂੰ ਇਹ ਬਿਮਾਰ ਆ ਮੈਂ, ਮੇਰਾ ਪਾਣੀ ਬੜਾ ਬੁੱਲ ਸੁੱਕਦੇ ਪਏ ਆ। ਇੱਕ ਦੋ ਚਾਰ ਨੌ ਅੱਠ ਅਠਾਈ। ਉਸਤਾਦ ਸਰਦਾਰ ਗੁਰਵਿੰਦਰ ਸਿੰਘ ਛੀਨਾ ਗਰੁੱਪ, ਛੇਵੀਂ ਮਾਦੀ ਬੈਠ ਰਹੀ ਉਹਨਾਂ ਦੀ ਜੀ। ਉਸਤਾਦ ਗੁਰਵਿੰਦਰ ਭਾਜੀ ਦੀ ਛੇਵੀਂ ਮਾਦੀ ਬੈਠ ਰਹੀ ਆ, ਛੀਨਾ ਗਰੁੱਪ ਛੱਤ ਕੁੱਕੜਾਂ ਵਾਲੇ, ਛੇਵੀਂ ਮਾਦੀ। ਜਾਫਰੇ ਦੇ ਮਾਰ ਇੱਥੇ, ਜਾਫਰੇ ਦੇ ਮਾਰ ਕੇ। ਛੇਵੀਂ ਮਾਦੀ ਜੀ, ਉਸਤਾਦ ਗੁਰਵਿੰਦਰ ਭਾਜੀ, ਅੱਡਾ ਕੁੱਕੜਾਂ ਵਾਲਾ, ਛੇਵੀਂ ਮਾਦੀ ਬੈਠ ਰਹੀ ਹੈ ਜੀ,
ਚਿੜੀ ਚਿੜੀ ਮਾਦੀ।
ਚਿੜੀ ਮਾਦੀ।
ਟਾਈਮ ਦਾ ਆ ਟਾਈਮ ਜੀ ਕਰੋ ਕਰੋ। ਆ ਚੱਲੀ, ਬਹਿ ਚੱਲੀ, ਬਹਿ ਗਈ। ਖੜਾ ਹੋ ਕੇ ਭਰਾ, ਖੜਾ ਹੋ।